ਸਵਾਰੀਆਂ ਨਾਲ ਭਰੀ ਹੋਈ ਖਚਾ-ਖਚ ਬੱਸ ਦੇ ਵਿੱਚ ਇੱਕ ਨੌਜਵਾਨ ਲੜਕਾ ਇੱਕ ਗਰਭਵਤੀ ਮਹਿਲਾ ਨੂੰ ਸੀਟ ਛੱਡਦਾ ਤੇ ਉਸ ਸੀਟ ਛੱਡਣ ਦੀ ਨੇਕੀ ਦੇ ਬਦਲੇ ਉਸ ਮੁੰਡੇ ਨੂੰ ਜੋ ਇਨਾਮ ਮਿਲਦਾ, ਉਹਨੇ ਕਦੇ ਜ਼ਿੰਦਗੀ 'ਚ ਸੋਚਿਆ ਵੀ ਨਹੀਂ ਸੀ। ਕੌਣ ਸੀ ਉਹ ਨੌਜਵਾਨ ਲੜਕਾ ਜਿਹਨੇ ਗਰਭਵਤੀ ਔਰਤ ਨੂੰ ਸੀਟ ਛੱਡੀ ਤੇ ਉਸ ਔਰਤ ਨੇ ਕੀ ਅਜਿਹਾ ਕੀਤਾ ਕਿ ਉਸ ਮੁੰਡੇ ਦੀ ਜ਼ਿੰਦਗੀ ਬਦਲ ਗਈ? ਇਸ ਕਹਾਣੀ ਬਾਰੇ ਆਪਾਂ ਗੱਲਬਾਤ ਕਰਾਂਗੇ। ਮਨੋਜ ਉੱਤਰ ਪ੍ਰਦੇਸ਼ ਦੇ ਇੱਕ ਛੋਟੇ ਜਿਹੇ ਪਿੰਡ ਦੇ ਵਿੱਚ ਆਪਣੇ ਮਾਤਾ-ਪਿਤਾ ਦੇ ਨਾਲ ਰਹਿੰਦਾ। ਮਨੋਜ 10ਵੀਂ ਕਲਾਸ ਦੇ ਵਿੱਚ ਪੜ੍ਹਦਾ। ਜਦੋਂ ਮਨੋਜ 10ਵੀਂ ਜਮਾਤ ਦੇ ਵਿੱਚ ਹੁੰਦਾ ਤਾਂ ਉਹ ਅੱਗੇ ਆਪਣੇ ਪਾਪਾ ਨੂੰ ਕਹਿਣਾ ਸ਼ੁਰੂ ਕਰਦਾ ਕਿ ਪਾਪਾ, ਮੈਂ ਪਲੱਸ 2 ਤੋਂ ਬਾਅਦ ਬੀਕਾਮ ਕਰਨਾ ਚਾਹੁੰਦਾ, ਫਿਰ ਐਮਕਾਮ ਕਰੂੰਗਾ। ਉਹਦੇ ਪਾਪਾ ਜ਼ਿਆਦਾ ਪੜ੍ਹੇ ਲਿਖੇ ਨਹੀਂ ਸੀ, ਪਰ ਮਿਹਨਤੀ ਬਹੁਤ ਸੀ। ਉਹ ਛੋਟੀ ਜਿਹੀ ਫੈਕਟਰੀ ਦੇ ਵਿੱਚ ਕੰਮ ਕਰਦੇ ਹੁੰਦੇ ਆ। ਉਹ ਕਹਿੰਦੇ ਵੀ ਦੇਖ ਪੁੱਤ, ਮੈਨੂੰ ਜ਼ਿਆਦਾ ਪੜ੍ਹਾਈ ਦਾ ਤਾਂ ਪਤਾ ਨਹੀਂ, ਮੈਂ ਚਾਹੁੰਦਾ ਤੂੰ ਬਹੁਤ ਪੜ੍ਹੇ ਤੇ ਪੜ੍ਹ ਕੇ ਇੱਕ ਵਧੀਆ ਨੌਕਰੀ ਲਵੇਂ। ਉਹ ਕਹਿੰਦਾ ਕਿ ਹਾਂ ਪਾਪਾ, ਮੈਂ ਵੀ ਇਹੀ ਚਾਹੁੰਦਾ ਵੀ ਸਾਰੀ ਉਮਰ ਹੈ ਨਾ ਤੁਸੀਂ ਛੋਟੀ ਜਿਹੀ ਫੈਕਟਰੀ ਦੇ ਵਿੱਚ ਕੰਮ ਕੀਤਾ, ਅੱਗੇ ਜਾ ਕੇ ਤੁਹਾਡਾ ਬੁਢਾਪਾ ਜਿਹੜਾ ਉਹ ਸੌਖਾ ਰਹੇ, ਮੈਂ ਆਪਣਾ ਵਧੀਆ ਕੈਰੀਅਰ ਬਣਾਉਣਾ ਚਾਹੁੰਦਾ। ਤੇ ਉਹਦੇ ਪਾਪਾ ਉਹਨੂੰ ਕਹਿੰਦੇ ਵੀ ਪੁੱਤ, ਫੀਸ ਦੀ ਕੋਈ ਪਰਵਾਹ ਨਾ ਕਰੀਂ, ਚਾਹੇ ਮੈਂ ਜਿਵੇਂ ਮਰਜ਼ੀ ਕਰਕੇ ਹੈ ਨਾ ਤੇਰੀ ਫੀਸ ਭਰਾਂ, ਵੀ ਮੈਂ ਆਪੇ ਭਰੂੰਗਾ। ਪਿਓ ਪੁੱਤਾਂ ਦੀ ਆਪਸ ਦੇ ਵਿੱਚ ਬਹੁਤ ਸੋਹਣੀ ਬਣਦੀ ਹੁੰਦੀ ਆ। ਚਲੋ ਮਨੋਜ ਅੱਗੇ ਪਲੱਸ 2 ਕਰ ਲੈਂਦਾ ਤੇ ਚੰਗੇ ਪਰਸੈਂਟੇਜ ਦੇ ਨਾਲ ਉਹਦੀ ਪਲੱਸ 2 ਵੀ ਹੋ ਜਾਂਦੀ ਆ। ਫਿਰ ਉਸ ਤੋਂ ਬਾਅਦ ਉਹ ਸ਼ਹਿਰ ਐਮਕਾਮ ਬੀਕਾਮ ਦੇ ਵਿੱਚ ਦਾਖਲਾ ਲੈਂਦਾ। ਕਰਦੇ ਕਰਾਉਂਦੇ ਉਹਦੀ ਬੀਕਾਮ ਤੇ ਉਸ ਤੋਂ ਬਾਅਦ ਉਹ ਐਮਕਾਮ ਵੀ ਕਰ ਲੈਂਦਾ। ਹੁਣ ਪੜ੍ਹਾਈ ਤੇ ਪੈਸਾ ਸੀ ਜਿਹੜਾ ਉਹ ਕਾਫੀ ਖਰਚ ਹੋ ਚੁੱਕਿਆ ਸੀ। ਉੱਤਰ ਪ੍ਰਦੇਸ਼ ਦੇ ਹੀ ਛੋਟੇ ਜਿਹੇ ਸ਼ਹਿਰ ਦੇ ਵਿੱਚ ਉਹਨੇ ਐਮਕਾਮ ਕੀਤੀ ਤੇ ਉਸ ਤੋਂ ਬਾਅਦ ਉਹ ਨੌਕਰੀ ਦੇ ਲਈ ਅਪਲਾਈ ਕਰਨ ਲੱਗਿਆ। ਉਹ ਅਖਬਾਰ ਦੀ ਕਟਿੰਗ ਵੇਖਦਾ, ਅਖਬਾਰ 'ਤੇ ਜਿਹੜੀ ਕੋਈ ਐਡਵਰਟਾਈਜ਼ਮੈਂਟ ਆਉਂਦੀ ਉਹ ਵੇਖਦਾ, ਉਹਨੂੰ ਕਟਿੰਗ ਕਰ ਲੈਂਦਾ ਤੇ ਉਸ ਤੋਂ ਬਾਅਦ ਇੰਟਰਵਿਊਆਂ ਦੇਣ ਜਾਂਦਾ। ਪਿਛਲੇ 6-7 ਮਹੀਨਿਆਂ ਤੋਂ ਮਨੋਜ ਦਾ ਇਹੀ ਕੰਮ ਸੀ। ਉਹਨੇ ਸਵੇਰੇ ਉੱਠਣਾ, ਅਖਬਾਰ ਦੇਖਣਾ, ਜਿੰਨੀਆਂ ਵੀ ਐਡਵਰਟਾਈਜ਼ਮੈਂਟ ਹੁੰਦੀਆਂ ਉਹਨਾਂ ਨੂੰ ਕੱਟ ਕੇ ਇੱਕ ਡਾਇਰੀ ਦੇ ਵਿੱਚ ਚਿਪਕਾ ਲੈਣਾ ਤੇ ਫਿਰ ਤਿਆਰ ਹੋ ਕੇ ਉਸ ਇੰਟਰਵਿਊ ਲਈ ਚਲੇ ਜਾਣਾ। ਪਰ 6 ਮਹੀਨੇ ਹੋ ਗਏ ਸੀ ਉਹਨੂੰ ਇੰਟਰਵਿਊਜ਼ ਦਿੰਦੇ ਨੂੰ, ਹਜੇ ਤੱਕ ਉਹਨੂੰ ਕੋਈ ਵੀ ਨੌਕਰੀ ਨਹੀਂ ਮਿਲੀ ਸੀ। ਉਹ ਹੈਰਾਨ ਪਰੇਸ਼ਾਨ, ਪਰ ਉਹ ਆਪਣੇ ਮਾਤਾ ਪਿਤਾ ਦਾ ਦਿਲ ਨਹੀਂ ਦੁਖਾਉਣਾ ਚਾਹੁੰਦਾ ਸੀ। ਉਹ ਆਪਣੇ ਮਾਤਾ ਪਿਤਾ ਨੂੰ ਕਹਿੰਦਾ ਕਿ ਇੱਥੇ ਮੈਨੂੰ ਨੌਕਰੀ ਨਹੀਂ ਮਿਲਦੀ, ਮੈਂ ਚਾਹੁੰਦਾ ਕਿ ਮੈਂ ਮੁੰਬਈ ਦੇ ਵਿੱਚ ਜਾ ਕੇ ਆਪਣਾ ਫਿਊਚਰ ਆ ਜਿਹੜਾ ਅਜਮਾਵਾਂ, ਵੀ ਮੁੰਬਈ ਬਹੁਤ ਵੱਡਾ ਸ਼ਹਿਰ ਆ, ਮਹਾਨਗਰ ਆ, ਉੱਥੇ ਮੈਨੂੰ ਨੌਕਰੀ ਜ਼ਰੂਰ ਮਿਲੂਗੀ, ਕਿਉਂਕਿ ਮੁੰਬਈ ਦੇ ਵਿੱਚ ਬਹੁਤ ਵੱਡੀਆਂ ਵੱਡੀਆਂ ਕੰਪਨੀਆਂ। ਤਾਂ ਉਹਦੇ ਪਾਪਾ ਕਹਿੰਦੇ ਆ ਵੀ ਦੇਖ ਪੁੱਤ, ਜੇ ਤੈਨੂੰ ਲੱਗਦਾ ਵੀ ਮੁੰਬਈ ਦੇ ਵਿੱਚ ਤੈਨੂੰ ਨੌਕਰੀ ਮਿਲ ਸਕਦੀ ਆ, ਮੈਂ ਤਾਂ ਦੇਖ ਇੱਥੇ ਵੀ ਕੰਮ ਕਰੀ ਜਾਣਾ ਤੇ ਤੂੰ ਉੱਥੇ ਜਾ ਕੇ ਆਪਣਾ ਫਿਊਚਰ ਆ ਜਿਹੜਾ ਅਜਮਾ ਕੇ ਵੇਖ ਲਾ। ਚਲੋ ਮਨੋਜ ਆ ਨਾ ਉਹ ਮੁੰਬਈ ਆ ਜਾਂਦਾ। ਮੁੰਬਈ ਉਹਦਾ ਇੱਕ ਦੋਸਤ ਆ ਜਿਹੜਾ ਕਿ ਉੱਥੇ ਨੌਕਰੀ ਕਰਦਾ ਹੁੰਦਾ। ਉਹ ਆਪਣੇ ਦੋਸਤ ਨੂੰ ਫੋਨ ਕਰਦਾ ਤੇ ਉਹਦਾ ਦੋਸਤ ਕਹਿੰਦਾ ਵੀ ਨੌਕਰੀ ਤਾਂ ਮੈਨੂੰ ਛੋਟੀ ਜਿਹੀ ਮਿਲੀ ਆ, ਪਰ ਤੂੰ ਆ ਜਾ, ਤੂੰ ਮੇਰੇ ਨਾਲੋਂ ਜ਼ਿਆਦਾ ਪੜ੍ਹਿਆ ਗਾ ਹੈ ਨਾ, ਤੈਨੂੰ ਨੌਕਰੀ ਮਿਲ ਜੂ। ਚਲੋ ਉਹ ਜਾਂਦਾ, ਉੱਥੇ ਜਾ ਕੇ ਵੀ ਉਹਦਾ ਉਹੀ ਰੂਟੀਨ ਰਹਿੰਦਾ, ਕਿਉਂਕਿ ਪਹਿਲਾਂ ਵੱਡੇ ਮਹਾਨਗਰ ਦੇ ਵਿੱਚ ਜਾਣਾ, ਫਿਰ ਉੱਥੋਂ ਨੌਕਰੀ ਲੱਭਣੀ ਕੋਈ ਸੌਖੀ ਗੱਲ ਤਾਂ ਹੈ ਨਹੀਂ ਸੀ। ਉਹ ਅਖਬਾਰ ਵੇਖਦਾ, ਅਖਬਾਰ 'ਤੇ ਜਿੰਨੀਆਂ ਵੀ ਐਡਵਰਟਾਈਜ਼ਮੈਂਟ ਹੁੰਦੀਆਂ ਉਹਦੇ ਅਕੋਰਡਿੰਗ ਉਹ ਰਿਜ਼ਿਊਮ ਦਿੰਦਾ, ਇੰਟਰਵਿਊ ਵੀ ਦਿੰਦਾ, ਪਰ ਹਜੇ ਤੱਕ ਉਹਨੂੰ ਕੋਈ ਨੌਕਰੀ ਨਹੀਂ ਮਿਲੀ ਸੀ। ਕਰਦੇ ਕਰਾਉਂਦੇ 3-4 ਮਹੀਨੇ ਗੁਜ਼ਰ ਜਾਂਦੇ ਆ, ਪਰ ਉਹਨੂੰ ਨੌਕਰੀ ਨਹੀਂ ਮਿਲਦੀ। ਉਹ ਬੜਾ ਪਰੇਸ਼ਾਨ ਹੁੰਦਾ। ਅੱਜ 9 ਵਜੇ ਮਨੋਜ ਨਿਕਲਦਾ ਘਰੋਂ ਅਤੇ ਇੱਕ ਇੰਟਰਵਿਊ ਦੇ ਲਈ ਜਾਂਦਾ। ਪੂਰੀ ਉਹਨੇ ਤਿਆਰੀ ਕੀਤੀ ਹੁੰਦੀ ਆ, ਪਰ ਉਸ ਇੰਟਰਵਿਊ ਦੇ ਵਿੱਚ ਵੀ ਉਹਨੂੰ ਸਿਲੈਕਟ ਨਹੀਂ ਕੀਤਾ ਜਾਂਦਾ, ਉਹਨੂੰ ਨੌਕਰੀ ਤੋਂ ਜਵਾਬ ਮਿਲ ਜਾਂਦਾ। ਉਹ ਬਹੁਤ ਜ਼ਿਆਦਾ ਥੱਕਿਆ ਹਾਰਿਆ ਪਰੇਸ਼ਾਨ ਹੋਇਆ ਵਾਪਸ ਆ ਰਿਹਾ ਹੁੰਦਾ। ਮੁੰਬਈ ਦੇ ਇੱਕ ਬੱਸ ਸਟੈਂਡ 'ਤੇ ਉਹ ਖੜ੍ਹ ਜਾਂਦਾ, ਜਿੱਥੇ ਕਿ ਲੋਕਲ ਬੱਸਾਂ ਚੱਲਦੀਆਂ ਨੇ। ਉਹਦਾ ਧਿਆਨ ਸੀ ਜਿਹੜਾ ਉਹ ਆਪਣੇ ਫਿਊਚਰ 'ਤੇ ਸੀ। ਉਹਨੂੰ ਇਹ ਲੱਗ ਰਿਹਾ ਸੀ ਵੀ ਮੈਂ ਇੰਨਾ ਪੜ੍ਹ ਲਿਖ ਕੇ ਵੀ ਬੇਰੁਜ਼ਗਾਰ ਫਿਰਦਾ, ਵੀ ਮੈਂ ਜੋ ਸੁਪਨੇ ਵੇਖੇ ਸੀ, ਆਪਣੇ ਮਾਂ ਪਿਓ ਨੂੰ ਸੁਪਨੇ ਵਿਖਾਏ ਸੀ, ਵੀ ਉਹ ਤਾਂ ਮੈਂ ਪੂਰੇ ਨਹੀਂ ਕਰ ਸਕਿਆ। ਚਲੋ ਹੈਰਾਨ ਪਰੇਸ਼ਾਨ ਉਹ ਇੰਨੇ ਖੜ੍ਹਾ ਹੁੰਦਾ ਅਤੇ ਬੱਸ ਆ ਜਾਂਦੀ ਆ। ਬੱਸ ਦੇ ਵਿੱਚ ਉਹ ਬਹਿ ਜਾਂਦਾ। ਬੱਸ ਦੇ ਵਿੱਚ ਸਵਾਰੀਆਂ ਸੀ ਜਿਹੜੀਆਂ ਉਹ ਆਪੋ ਆਪਣੇ ਮੋਬਾਈਲਾਂ ਦੇ ਵਿੱਚ ਅਤੇ ਗੱਲਾਂ ਬਾਤਾਂ ਦੇ ਵਿੱਚ ਵਿਅਸਤ ਹੁੰਦੀਆਂ ਨੇ। ਉਹ ਵੇਖਦਾ ਵੀ ਬੱਸ ਆ ਜਿਹੜੀ ਆਪਣੀ ਸਪੀਡ ਦੇ ਨਾਲ ਅੱਗੇ ਜਾ ਰਹੀ ਸੀ। ਉਸ ਤੋਂ ਅਗਲੇ ਸਟੋਪ ਤੋਂ ਇੱਕ ਗਰਭਵਤੀ ਮਹਿਲਾ, ਜਿਹਦੀ ਉਮਰ ਤਕਰੀਬਨ 32-33 ਸਾਲ ਹੁੰਦੀ ਆ, ਉਹ ਬੱਸ ਦੇ ਵਿੱਚ ਚੜ੍ਹਦੀ ਆ। ਮਨੋਜ ਸੀ ਜਿਹੜਾ ਉਹ ਆਪਣੇ ਹੀ ਖਿਆਲਾਂ ਦੇ ਵਿੱਚ ਗੁੰਮ ਸੀ, ਪਰ ਜਦੋਂ ਬੱਸ ਵਾਹਵਾ ਭਰ ਜਾਂਦੀ ਆ ਅਤੇ ਉਹ ਵੇਖਦਾ ਹੈ ਨਾ ਵੀ ਉਹ ਔਰਤ ਸੀ ਜਿਹੜੀ ਗਰਭਵਤੀ, ਉਹਨੂੰ ਖੜ੍ਹਨਾ ਔਖਾ ਹੋ ਰਿਹਾ ਸੀ। ਮਨੋਜ ਚਾਰੇ ਪਾਸੇ ਨਿਗਾਹ ਮਾਰਦਾ, ਉਹ ਵੇਖਦਾ ਵੀ ਦੋ ਕੁੜੀਆਂ ਜਿਹੜੀਆਂ ਆਪਣੇ ਫੋਨ 'ਤੇ ਲੱਗੀਆਂ ਹੋਈਆਂ ਨੇ, ਇੱਕ ਮੋਟਾ ਜਿਹਾ ਬੰਦਾ ਸੀਟ 'ਤੇ ਸੁੱਤਾ ਪਿਆ ਘਰਾੜੇ ਮਾਰ ਰਿਹਾ ਅਤੇ ਉਹਦਾ ਬੈਗ ਵੀ ਸੀਟ 'ਤੇ ਪਿਆ। ਮਨੋਜ ਦਾ ਦਿਲ ਕਰਦਾ ਸੀ ਵੀ ਉਹ ਉਸ ਬੰਦੇ ਨੂੰ ਕਹਿ ਦੇ ਵੀ ਭਾਈ ਤੂੰ ਠੀਕ ਹੋ ਕੇ ਬੈਠ, ਪਰ ਉਹਨੇ ਉਹਨੂੰ ਬੁਲਾਉਣਾ ਮੁਨਾਸਿਬ ਨਾ ਸਮਝਿਆ। ਉਹ ਵੇਖਦਾ ਰਹਿੰਦਾ ਅਤੇ ਜਿਹੜੀ ਉਹ ਔਰਤ ਸੀ ਉਹ ਆਸੇ-ਪਾਸੇ ਵੇਖਦੀ ਆ। ਕੋਈ ਵੀ ਜਦੋਂ ਬੱਸ ਦੇ ਵਿੱਚ ਚੜ੍ਹਦਾ ਤਾਂ ਉਹ ਇਹੀ ਵੇਖਦਾ ਵੀ ਸੀਟ ਹੈ ਕਿ ਨਹੀਂ। ਉਹ ਔਰਤ ਵੀ ਆਸੇ-ਪਾਸੇ ਨਿਗਾਹ ਮਾਰਦੀ ਆ ਵੀ ਕੀ ਆ ਕੋਈ ਸੀਟ ਮਿਲ ਜੇ, ਪਰ ਉਸ ਔਰਤ ਨੂੰ ਕੋਈ ਵੀ ਸੀਟ ਦਿਖਾਈ ਨਹੀਂ ਦਿੰਦੀ। ਉਹ ਬੱਸ ਦੇ ਜੋ ਹੈ ਨਾ ਸਟੈਂਡ ਜਿਹੇ ਬਣੇ ਹੁੰਦੇ ਨੇਗੇ, ਹੱਥ ਪਾਉਣ ਵਾਲੇ ਜੋ ਬਣੇ ਹੁੰਦੇ ਨੇਗੇ, ਉਹ 'ਤੇ ਹੱਥ ਪਾ ਲੈਂਦੀ ਆ ਅਤੇ ਜਿਹੜੇ ਇੱਕ ਵਿਚਕਾਰ ਸਟੈਂਡ ਲੱਗੇ ਹੁੰਦੇ ਇੱਕ ਹੱਥ ਉਹਨੂੰ ਪਾ ਲੈਂਦੀ ਆ। ਪਰ ਉਹ ਕਾਫੀ ਔਖੀ ਖੜ੍ਹੀ ਹੁੰਦੀ ਆ ਕਿਉਂਕਿ ਗਰਮੀ ਦਾ ਮਹੀਨਾ ਹੁੰਦਾ ਅਤੇ ਇੱਕ ਉਹ ਜਿਹੜੀ 7ਵੇਂ 8ਵੇਂ ਮਹੀਨੇ ਦੀ ਗਰਭਵਤੀ ਲੱਗ ਰਹੀ ਹੁੰਦੀ ਆ, ਉਹਦਾ ਪੇਟ ਕਾਫੀ ਹੁੰਦਾ। ਮਨੋਜ ਨੂੰ ਨਾ ਉਸ ਔਰਤ 'ਤੇ ਤਰਸ ਆ ਜਾਂਦਾ। ਪਹਿਲਾਂ ਉਹ ਵੇਖਦਾ ਵੀ ਕੀ ਆ ਕੋਈ ਸੀਟ ਛੱਡੇ, ਕਿਉਂਕਿ ਉਹ ਆਪ ਥੱਕਿਆ ਹੋਇਆ ਸੀ। ਪਰ ਉਹਨੇ ਵੇਖਿਆ ਵੀ ਉਸ ਔਰਤ ਵੱਲ ਕਿਸੇ ਦਾ ਧਿਆਨ ਨਹੀਂ ਸੀ, ਸਾਰੇ ਆਪੋ ਆਪਣੇ ਫੋਨਾਂ ਦੇ ਵਿੱਚ ਮਸਤ ਸੀ। ਉਸ ਤੋਂ ਬਾਅਦ ਮਨੋਜ ਆਪਣੀ ਸੀਟ ਤੋਂ ਉੱਠਦਾ ਅਤੇ ਉਹਨਾਂ ਨੂੰ ਕਹਿੰਦਾ ਵੀ ਦੀਦੀ ਤੁਸੀਂ ਇੱਥੇ ਬਹਿ ਜਾਓ। ਉਹ ਔਰਤ ਆ ਜਿਹੜੀ ਕਹਿੰਦੀ ਕੋਈ ਗੱਲ ਨਹੀਂ, ਮੈਂ ਠੀਕ ਆ, ਤੁਸੀਂ ਬਹਿ ਜਾਓ। ਕਹਿੰਦਾ ਨਹੀਂ ਦੀਦੀ, ਮੈਂ ਤਾਂ ਖੜ੍ਹ ਵੀ ਜਾਊਂਗਾ, ਮੈਂ ਤਾਂ ਜਵਾਨ ਆ, ਤੁਹਾਨੂੰ ਸੀਟ ਦੀ ਜ਼ਿਆਦਾ ਜ਼ਰੂਰਤ ਆ। ਚਲੋ ਸੀਟ 'ਤੇ ਬਹਿ ਜਾਂਦੀ ਹੈ ਅਤੇ ਉਹਦੇ ਕੋਲ ਹੀ ਖੜ੍ਹ ਜਾਂਦਾ ਅਤੇ ਉਹਨੂੰ ਪੁੱਛਦੀ ਹੈ ਵੀ ਤੂੰ ਕਿੱਥੇ ਜਾਣਾ? ਕਹਿੰਦਾ ਬਸ ਮੈਂ ਨੇੜੇ ਹੀ ਜਾਣਾ, ਮੈਂ ਉਤਰਨਾ ਹੀ ਆ। ਉਹਦਾ ਮਨ ਖੜਾਉਣ ਦਾ ਮਾਰਾ ਅਤੇ ਚਲੋ ਉਹ ਬਹਿ ਜਾਂਦੀ ਆ।
ਥੋੜ੍ਹੀ ਜਿਹੀ ਅੱਗੇ ਬੱਸ ਜਾਂਦੀ ਆ ਅਤੇ ਉਹ ਔਰਤ ਹੈ ਨਾ, ਉਹ ਮਨੋਜ ਨੂੰ ਪੁੱਛਦੀ ਆ ਵੀ ਤੁਹਾਡਾ ਨਾਮ ਕੀ ਆ? ਮਨੋਜ ਦੱਸਦਾ ਮੇਰਾ ਨਾਮ ਮਨੋਜ ਆ। ਤੁਸੀਂ ਕੀ ਕਰਦੇ ਹੋ? ਉਹ ਕਹਿੰਦਾ ਵੀ ਫਿਲਹਾਲ ਤਾਂ ਮੈਂ ਬੇਰੁਜ਼ਗਾਰ ਹਾਂ, ਮੈਂ ਤਾਂ ਬਸ ਐਪਲੀਕੇਸ਼ਨਾਂ ਦਿੰਦਾ ਫਿਰਦਾ, ਇੰਟਰਵਿਊਜ਼ ਦਿੰਦਾ ਫਿਰਦਾ, ਪਰ ਮੈਨੂੰ ਨੌਕਰੀ ਨਹੀਂ ਮਿਲ ਰਹੀ। ਚਲੋ ਗੱਲਾਂ ਬਾਤਾਂ ਦੇ ਵਿੱਚ ਇੱਕ ਦੂਜੇ ਦਾ ਨਾਮ ਪੁੱਛਦੇ ਆ, ਹਾਲ ਚਾਲ ਪੁੱਛਦੇ ਆ, ਪੜ੍ਹਾਈ ਬਾਰੇ ਪੁੱਛਦੀ ਆ। ਉਹ ਕਹਿੰਦਾ ਕਿ ਮੈਂ ਯੂਪੀ ਦੇ ਇੱਕ ਛੋਟੇ ਜਿਹੇ ਪਿੰਡ ਤੋਂ ਬਿਲੋਂਗ ਕਰਦਾ, ਐਮ.ਕੌਮ ਮੈਂ ਕੀਤੀ ਆ, ਮੇਰੇ ਪਾਪਾ ਜਿਹੜੇ ਉਹ ਇੱਕ ਫੈਕਟਰੀ ਦੇ ਵਿੱਚ ਛੋਟੀ ਜਿਹੀ ਨੌਕਰੀ ਕਰਦੇ ਆ। ਮੈਂ ਵੱਡੇ ਸੁਪਨੇ ਲੈ ਕੇ ਮੁੰਬਈ ਆਇਆ ਸੀ, ਪਰ ਇੱਥੇ ਆਏ ਨੂੰ ਵੀ ਮੈਨੂੰ 4-5 ਮਹੀਨੇ ਹੋ ਗਏ, ਹਜੇ ਤੱਕ ਮੈਨੂੰ ਨੌਕਰੀ ਨਹੀਂ ਮਿਲੀ। ਤਾਂ ਚਲੋ ਉਹ ਔਰਤ ਆ ਜਿਹੜੀ ਉਹ ਉਹਨੂੰ ਕਹਿੰਦੀ ਕਿ ਕੋਈ ਗੱਲ ਨਹੀਂ, ਤੁਸੀਂ ਮਿਹਨਤ ਕਰੋ, ਹੌਸਲਾ ਨਾ ਛੱਡੋ, ਇੱਕ ਨਾ ਇੱਕ ਦਿਨ ਤੁਹਾਨੂੰ ਜ਼ਰੂਰ ਵਧੀਆ ਨੌਕਰੀ ਮਿਲੂਗੀ। ਚਲੋ ਮਨੋਜ ਉਹਨੂੰ ਕਹਿੰਦਾ ਵੀ thank you. ਉਸ ਤੋਂ ਬਾਅਦ ਉਹ ਕਹਿੰਦੀ ਵੀ ਤੁਸੀਂ ਤਾਂ ਕਹਿੰਦੇ ਸੀ ਮੈਂ ਇੱਥੇ ਜੀ ਉਤਰਨਾ, ਵੀ ਤੁਸੀਂ ਹਜੇ ਤੁਹਾਡਾ ਸਟੋਪ ਨਹੀਂ ਆਇਆ। ਉਹ ਕਹਿੰਦਾ ਨਹੀਂ, ਹਜੇ ਮੈਂ ਕਾਫੀ ਦੂਰ ਜਾਣਾ। ਉਹ ਕਹਿੰਦੀ ਫਿਰ ਤੁਸੀਂ ਮੈਨੂੰ ਕਿਉਂ ਸੀਟ ਛੱਡੀ? ਉਹ ਕਹਿੰਦਾ ਵੀ ਨਹੀਂ, ਤੁਹਾਨੂੰ ਜ਼ਿਆਦਾ ਜ਼ਰੂਰਤ ਸੀ, ਦੇਖੋ ਮੈਂ ਤਾਂ ਨੌਜਵਾਨ ਆਗਾ। ਉਹ ਕਹਿੰਦੀ ਥੱਕੇ ਲੱਗਦੇ ਹੋ ਤੁਸੀਂ। ਉਹ ਕਹਿੰਦਾ ਮੈਂ ਤਾਂ ਸਿਰਫ ਥੱਕਿਆ ਹੋਇਆ, ਤੁਸੀਂ ਦੇਖੋ ਹੈ ਨਾ ਪ੍ਰੈਗਨੈਂਟ ਹੋ, ਤੁਹਾਡਾ ਬੱਚਾ ਤੁਹਾਡੇ ਪੇਟ 'ਚ, ਵੀ ਜੇ ਮੰਨ ਲਵੋ ਕਿਤੇ ਬੱਸ ਨੇ ਜ਼ਿਆਦਾ ਜਲਦੀ ਬ੍ਰੇਕ ਲਾ ਤੇ ਜਾਂ ਆਸੇ-ਪਾਸੇ ਕੁਛ ਵੱਜ ਗਿਆ ਅਤੇ ਵੀ ਤੁਹਾਨੂੰ ਅਤੇ ਤੁਹਾਡੇ ਬੱਚੇ ਨੂੰ ਖਤਰਾ ਹੋ ਸਕਦਾ। ਕੋਈ ਗੱਲ ਨਹੀਂ, ਤੁਸੀਂ ਰਿਲੈਕਸ ਰਹੋ, ਤੁਸੀਂ ਫਿਕਰ ਨਾ ਕਰੋ। ਚਲੋ ਇਸ ਤਰ੍ਹਾਂ ਗੱਲਾਂ ਬਾਤਾਂ ਕਰਦੇ ਇੰਨੇ ਉਸ ਔਰਤ ਦਾ ਜਿਹੜਾ ਸਟੋਪ ਆ ਜਾਂਦਾ, ਉਹ ਖੜ੍ਹੀ ਹੋ ਜਾਂਦੀ ਆ। ਉਹ ਕਹਿੰਦੀ ਬਸ ਮੈਂ ਇੱਥੇ ਹੀ ਉਤਰਨਾ। ਅਤੇ ਉਹ ਕਹਿੰਦਾ ਵੀ ਚਲੋ ਧਿਆਨ ਰੱਖਣਾ ਆਪਣਾ ਵੀ ਅਤੇ ਆਪਣੇ ਬੱਚੇ ਦਾ ਵੀ, ਤੁਹਾਡੇ ਹੋਣ ਵਾਲੇ ਬੱਚੇ ਲਈ ਤੁਹਾਨੂੰ ਪਹਿਲਾਂ ਤੋਂ ਹੀ ਵਧਾਈਆਂ ਅਤੇ ਤੁਹਾਡਾ ਬੱਚਾ ਵਧੀਆ ਤੰਦਰੁਸਤ ਪੈਦਾ ਹੋਵੇ, ਅਤੇ ਕੋਸ਼ਿਸ਼ ਕਰਿਆ ਕਰੋ ਇਸ ਹਾਲਤ ਦੇ ਵਿੱਚ ਬੱਸ ਦੇ ਵਿੱਚ ਸਫ਼ਰ ਨਾ ਕਰਿਆ ਕਰੋ। ਚਲੋ ਉਹ ਔਰਤ ਨਾ ਮਨੋਜ ਵੱਲ ਵੇਖਦੀ ਆ ਅਤੇ ਉਹਨੂੰ ਕਹਿੰਦੀ ਤੁਸੀਂ ਹੌਸਲਾ ਨਹੀਂ ਹਾਰਨਾ, ਤੁਸੀਂ ਮਿਹਨਤ ਕਰਦੇ ਜਾਓ, ਇੱਕ ਨਾ ਇੱਕ ਦਿਨ ਤੁਹਾਨੂੰ ਤੁਹਾਡੀ ਨੌਕਰੀ ਜ਼ਰੂਰ ਮਿਲੂ। ਗੋਡ ਬਲੈਸ you, ਪਰਮਾਤਮਾ ਤੁਹਾਡਾ ਭਲਾ ਕਰੇ। ਕਾਫੀ ਅਸੀਸਾਂ ਦੇ ਕੇ ਉਹ ਉਤਰ ਜਾਂਦੀ ਆ। ਅਤੇ ਜਦੋਂ ਉਹ ਜਾਂਦੀ ਆ, ਉਤਰਦੀ ਆ, ਅਤੇ ਉਸ ਤੋਂ ਬਾਅਦ ਮਨੋਜ ਸੀਟ 'ਤੇ ਬਹਿ ਜਾਂਦਾ ਅਤੇ ਉਹਨੂੰ ਬਹੁਤ ਸਕੂਨ ਮਹਿਸੂਸ ਹੁੰਦਾ। ਉਹਨੂੰ ਇਹ ਲੱਗਦਾ ਵੀ ਸ਼ਾਇਦ ਅੱਜ ਮੈਂ ਬਹੁਤ ਵੱਡਾ ਕੰਮ ਕਰਤਾ ਕੋਈ ਪੁੰਨ ਦਾ। ਉਹਨੂੰ ਅੰਦਰੋਂ ਹੀ ਮਨ ਨੂੰ ਉਹਦੇ ਨੂੰ ਸ਼ਾਂਤੀ ਮਿਲਦੀ ਆ। ਚਲੋ ਉਹਦੀ ਸਾਰੀ ਥਕਾਵਟ ਅਤੇ ਨੌਕਰੀ ਦੀ ਜੋ ਫਿਕਰ ਹੁੰਦੀ ਆ, ਉਹ ਲੱਥ ਜਾਂਦੀ ਆ। ਉਸ ਤੋਂ ਬਾਅਦ ਚਲੋ ਉਹ ਆਪਣੇ ਸਟੋਪ 'ਤੇ ਉਤਰਦਾ ਅਤੇ ਆਪਣੇ ਕਮਰੇ ਦੇ ਵਿੱਚ ਆ ਜਾਂਦਾ। ਇਹ ਆ ਕੇ ਵੀ ਨਾ ਉਹਨੂੰ ਮਤਲਬ ਕਈ ਵਾਰੀ ਨਾ ਇਹ ਹੁੰਦਾ ਕਿ ਸਾਡੇ ਮਨ ਨੂੰ ਕੋਈ ਕੰਮ ਕਰਕੇ ਬਹੁਤ ਸਕੂਨ ਮਿਲਦਾ। ਉਹ ਹਲਕਾ ਹਲਕਾ ਖੁਸ਼-ਖੁਸ਼ ਮਹਿਸੂਸ ਕਰਦਾ। ਜਦੋਂ ਉਹਦਾ ਦੋਸਤ ਆਉਂਦਾ ਰੂਮ ਦੇ ਵਿੱਚ, ਕਹਿੰਦਾ ਵੀ ਅੱਜ ਤਾਂ ਮਨੋਜ ਤੇਰਾ ਚਿਹਰਾ ਦੂਰੋਂ ਦੱਸ ਰਿਹਾ ਵੀ ਤੂੰ ਖੁਸ਼ ਆ, ਮੈਨੂੰ ਲੱਗਦਾ ਤੈਨੂੰ ਨੌਕਰੀ ਮਿਲ ਗਈ। ਉਹ ਕਹਿੰਦਾ ਵੀ ਨੌਕਰੀ ਤਾਂ ਨਹੀਂ ਮੈਨੂੰ ਹਜੇ ਮਿਲੀ, ਪਰ ਮੈਂ ਬਹੁਤ ਵੱਡਾ ਨੇਕੀ ਦਾ ਕੰਮ ਕੀਤਾ। ਮੈਨੂੰ ਇਹ ਲੱਗਿਆ ਵੀ ਜੇ ਅਸੀਂ ਕਿਸੇ ਲੋੜਵੰਦ ਦੀ ਕਿਤੇ ਮਾੜੀ ਜਿਹੀ ਵੀ ਮਦਦ ਕਰਦੇ ਹਾਂ ਤਾਂ ਸਾਨੂੰ ਸਕੂਨ ਮਿਲਦਾ। ਦੇਖ ਮੈਂ ਕੋਈ ਪੈਸੇ ਵਾਲਾ ਤਾਂ ਹੈ ਨਹੀਂ ਵੀ ਮੈਂ ਕਿਸੇ ਦੀ ਪੈਸੇ ਦੇ ਨਾਲ ਮਦਦ ਕਰ ਦੂੰ, ਪਰ ਬੱਸ ਦੇ ਵਿੱਚ ਇੱਕ ਕੁੜੀ ਖੜ੍ਹੀ ਸੀ, ਉਹ ਪ੍ਰੈਗਨੈਂਟ ਸੀ ਅਤੇ ਮੈਂ ਨਾ ਉਹਨੂੰ ਸੀਟ ਦਿੱਤੀ ਅਤੇ ਉਹਨੇ ਮੈਨੂੰ ਕਿੰਨੀਆਂ ਹੀ ਦੁਆਵਾਂ ਦਿੱਤੀਆਂ। ਉਹ ਕਹਿੰਦਾ ਵੀ ਠੀਕ ਕੀਤਾ ਤੂੰ, ਵੈਸੇ ਇਹ ਹੋਣਾ ਚਾਹੀਦਾ, ਸਾਡੇ 'ਚ ਨੈਤਿਕ ਗੁਣ ਹੋਣੇ ਚਾਹੀਦੇ ਆ, ਤੂੰ ਵਧੀਆ ਕੀਤਾ। ਚਲੋ ਉਸ ਤੋਂ ਬਾਅਦ ਉਹ ਆਪਣੇ ਮੰਮੀ ਪਾਪਾ ਨੂੰ ਫੋਨ ਕਰਦਾ, ਆਪਦੀ ਮਾਂ ਨੂੰ ਵੀ ਇਹੀ ਗੱਲ ਦੱਸਦਾ ਅਤੇ ਉਹਦੀ ਮਾਂ ਕਹਿੰਦੀ, ਪੁੱਤ ਭਾਵੇਂ ਤੂੰ ਪੈਸਾ ਨਹੀਂ ਕਮਾਉਣ ਲੱਗਿਆ, ਪਰ ਮੈਨੂੰ ਮਾਣ ਆ ਇਸ ਗੱਲ ਦਾ ਵੀ ਤੇਰੇ 'ਚ ਸੰਸਕਾਰ ਹੈਗੇ ਹੈਗੇ। ਚਲੋ ਉਸ ਤੋਂ ਬਾਅਦ ਉਹ ਫੋਨ ਕੱਟ ਦਿੰਦਾ ਅਤੇ ਇਸ ਗੱਲ ਨੂੰ 4 ਸਾਲ ਬੀਤ ਜਾਂਦੇ ਆ। ਇਹਨਾਂ 4 ਸਾਲਾਂ ਦੇ ਦੌਰਾਨ ਮਨੋਜ ਕਦੇ ਕਿਸੇ ਛੋਟੀ ਜਿਹੀ ਕੰਪਨੀ ਦੇ ਵਿੱਚ, ਕਦੇ ਕਿਤੇ ਕਦੇ ਕਿਤੇ ਨੌਕਰੀ ਕਰਦਾ, ਪਰ ਉਹ ਨੌਕਰੀ ਹੈ ਜਿਹੜੀ ਉਹ ਲਿਮਿਟ ਟਾਈਮ ਦੀ ਹੁੰਦੀ ਆ, ਕੋਈ 6 ਮਹੀਨਿਆਂ ਲਈ ਰੱਖਦਾ ਕੰਟਰੈਕਟ 'ਤੇ, ਕੋਈ 3 ਲਈ, ਅਤੇ ਤਨਖਾਹ ਵੀ ਘੱਟ ਹੁੰਦੀ ਆ। ਭਾਵੇਂ ਕਿ ਮਨੋਜ ਹਜੇ ਘਰੇ ਪੈਸੇ ਨਹੀਂ ਭੇਜਣ ਲੱਗਿਆ ਸੀ, ਪਰ ਇੰਨਾ ਕੁ ਫਰਕ ਜ਼ਰੂਰ ਪੈ ਗਿਆ ਸੀ ਵੀ ਉਹ ਆਪਦੇ ਖਰਚੇ ਕੱਢਣ ਲੱਗਿਆ ਸੀ ਅਤੇ ਉਹਨੂੰ ਇਹ ਲੱਗਦਾ ਸੀ ਵੀ ਇੱਕ ਨਾ ਇੱਕ ਦਿਨ ਮੇਰੀ ਮਿਹਨਤ ਜ਼ਰੂਰ ਰੰਗ ਲਿਆਊਗੀ ਅਤੇ ਮੈਨੂੰ ਨੌਕਰੀ ਜ਼ਰੂਰ ਮਿਲੂਗੀ। 4 ਸਾਲ ਉਸ ਗੱਲ ਨੂੰ ਜਦੋਂ ਬੀਤਦੇ ਆ ਅਤੇ ਅੱਜ ਵੀ ਉਹ ਸਵੇਰੇ ਉੱਠਦਾ ਅਤੇ ਅਖਬਾਰ ਆ ਜਿਹੜਾ ਉਹ ਲਿਆਉਂਦਾ ਗੇਟ 'ਚੋਂ ਚੱਕ ਕੇ। ਅਖਬਾਰ ਲਿਆ ਕੇ ਉਹ ਨਾ ਇੱਕ ਐਡਵਰਟਾਈਜ਼ਮੈਂਟ ਵਾਲਾ ਜਿਹੜਾ ਪੇਜ ਹੁੰਦਾ ਉਹ 'ਤੇ ਨਿਗਾਹ ਮਾਰਦਾ ਅਤੇ ਪੜ੍ਹਦੇ ਪੜ੍ਹਦੇ ਉਹਨੂੰ ਇੱਕ ਐਡਵਰਟਾਈਜ਼ਮੈਂਟ ਆ ਜਿਹੜੀ ਉਹ ਦਿਸਦੀ ਆ। ਉਹ 'ਤੇ ਲਿਖਿਆ ਹੁੰਦਾ ਵੀ ਐਮ ਕੌਮ ਕੀਤੀ ਹੋਵੇ ਕਿਸੇ ਨੌਜਵਾਨ ਦੀ, ਇੰਨੀ ਉਮਰ ਹੋਵੇ, ਇੱਕ ਕੰਪਨੀ ਦੇ ਲਈ ਮੈਨੇਜਰ ਦੀ ਲੋੜ ਆ। ਅਤੇ ਉਹਨੂੰ ਇਹ ਲੱਗਦਾ ਵੀ ਇਹ ਨੌਕਰੀ ਮੇਰੇ ਲਈ ਆ। ਚਲੋ ਸਾਰੀਆਂ ਸ਼ਰਤਾਂ ਪੜ੍ਹਦਾ ਅਤੇ ਉਹ ਕਟਿੰਗ ਉਹਦੀ ਕਰ ਲੈਂਦਾ ਅਤੇ ਉਸ ਤੋਂ ਬਾਅਦ ਉਹ ਤਿਆਰ ਹੁੰਦਾ, ਤਿਆਰ ਹੋ ਕੇ ਉਹ ਉਸ ਕੰਪਨੀ ਵੱਲ ਨੂੰ ਚੱਲ ਪੈਂਦਾ। ਜਾਂਦਾ ਉਹ ਬੱਸ ਦੇ ਵਿੱਚ ਬੈਠਾ ਅਤੇ ਅਰਦਾਸਾਂ ਕਰਦਾ ਜਾਂਦਾ ਵੀ ਹੇ ਪਰਮਾਤਮਾ, ਇਹ ਕੰਪਨੀ ਦੀ ਜੋਬ ਮੈਨੂੰ ਮਿਲ ਜੇ ਨਾ ਅਤੇ ਮੇਰੀ ਪੋਸਟ ਬਣਦੀ ਵੀ ਐਮ ਕੌਮ ਮੈਂ ਕੀਤੀ ਆ ਅਤੇ ਮੇਰੀ ਸੈਲਰੀ ਵੀ ਚੰਗੀ ਹੋਊਗੀ। ਚਲੋ ਜੋ ਵੀ ਆਪਾਂ ਹੈ ਨਾ ਆਪਣੇ ਮਨ 'ਚ ਹੁੰਦਾ ਆਪਾਂ ਪਰਮਾਤਮਾ ਨੂੰ ਧਿਆਉਂਦੇ ਹਾਂ। ਕਰਦੇ ਕਰਾਉਂਦੇ ਉਹ ਉਸ ਕੰਪਨੀ ਆ ਜਿਹੜੀ ਉਹਦੀ ਬਿਲਡਿੰਗ ਦੇ ਵਿੱਚ ਪਹੁੰਚ ਜਾਂਦਾ। ਜਾ ਕੇ ਚਲੋ ਸਿਕਿਉਰਿਟੀ ਗਾਰਡ ਉਹਨੂੰ ਅੰਦਰ ਜਾਣ ਦਿੰਦਾ, ਉਹਦੇ ਡਾਕੂਮੈਂਟ ਵੇਖਦਾ। ਜਾ ਕੇ ਉਹ ਵੇਖਦਾ ਅਤੇ ਜਿਹੜੀ ਹੈ ਨਾ ਰਿਸੈਪਸ਼ਨਿਸਟ ਹੁੰਦੀ ਆ, ਉਹਨੂੰ ਕਹਿੰਦੀ ਵੀ ਤੁਸੀਂ ਤੀਸਰੀ ਮੰਜ਼ਿਲ 'ਤੇ ਜਾਓ। ਤੀਸਰੀ ਮੰਜ਼ਿਲ 'ਤੇ ਜਾਂਦਾ ਉਹ ਅਤੇ ਵੇਟਿੰਗ ਦੇ ਵਿੱਚ ਕਾਫੀ ਲੋਕ ਬੈਠੇ ਹੁੰਦੇ ਆ, ਉਹ ਵੀ ਬਹਿ ਜਾਂਦਾ ਜਾ ਕੇ। ਚਲੋ ਉਸ ਤੋਂ ਬਾਅਦ ਫਾਈਲਾਂ ਜਿਹੜੀਆਂ ਸਾਰਿਆਂ ਦੀਆਂ ਫੜੀਆਂ ਜਾਂਦੀਆਂ ਅਤੇ ਅੰਦਰ ਭੇਜ ਦਿੱਤੀਆਂ ਜਾਂਦੀਆਂ। ਇੱਕ ਇੱਕ ਕਰਕੇ ਸਭ ਦੀ ਵਾਰੀ ਆਉਂਦੀ ਆ ਅਤੇ ਹੁਣ ਮਨੋਜ ਦੀ ਵਾਰੀ ਆ ਜਾਂਦੀ ਆ। ਮਨੋਜ ਨੂੰ ਪੀਅਨ ਆਵਾਜ਼ ਮਾਰਦਾ ਅਤੇ ਮਨੋਜ ਆ ਜਿਹੜਾ ਉਹ ਅੰਦਰ ਜਾਂਦਾ ਅਤੇ ਜਦੋਂ ਉਹ ਦਰਵਾਜ਼ਾ ਖੋਲ੍ਹਦਾ, "May I come in, ma'am?" ਅੱਗੇ ਮੈਡਮ ਬੈਠੀ ਹੁੰਦੀ ਆ ਅਤੇ ਉਹ ਦਰਵਾਜ਼ਾ ਖੋਲ੍ਹਦਾ ਅਤੇ ਮੈਡਮ ਕਹਿੰਦੀ, "Yes, come in." Madam ਆ ਜਿਹੜੀ ਉਹ ਮਨੋਜ ਵੱਲ ਵੇਖਦੀ ਆ ਅਤੇ ਮਨੋਜ ਮੈਡਮ ਵੱਲ, ਉਹਨੂੰ ਗੁੱਡ ਮਾਰਨਿੰਗ ਵਿਸ਼ ਕਰਦਾ ਅਤੇ ਉਹਨੂੰ ਇਹ ਲੱਗਦਾ ਵੀ ਇਹ ਔਰਤ ਮੈਂ ਕਿਤੇ ਦੇਖੀ ਲੱਗਦੀ ਆ, ਅਤੇ ਪਰ ਉਹਨੂੰ ਇਹ ਯਾਦ ਨਹੀਂ ਹੁੰਦਾ ਵੀ 4 ਸਾਲ ਪਹਿਲਾਂ ਵੀ ਮੈਂ ਇਸ ਔਰਤ ਨੂੰ ਸੀਟ ਛੱਡੀ ਸੀ, ਕਿਉਂਕਿ ਉਹ ਔਰਤ ਕੋਈ ਹੋਰ ਨਹੀਂ, ਉਹੀ ਸੀ ਜਿਹਨੂੰ ਮਨੋਜ ਨੇ 4 ਸਾਲ ਪਹਿਲਾਂ ਸੀਟ ਛੱਡੀ ਹੁੰਦੀ ਆ। ਚਲੋ ਉਸ ਤੋਂ ਬਾਅਦ ਉਹ ਕਹਿੰਦੀ, "ਹੈਲੋ ਮਨੋਜ", ਅਤੇ ਉਹ ਹੈਰਾਨ ਹੋ ਜਾਂਦਾ ਵੀ ਇਹਨੂੰ ਮੇਰਾ ਨਾਮ ਕਿਵੇਂ ਪਤਾ? ਉਹ ਕਹਿੰਦਾ, ਮੈਡਮ, ਤੁਹਾਨੂੰ ਮੇਰਾ ਨਾਮ ਕਿਵੇਂ ਪਤਾ? ਉਹ ਕਹਿੰਦੀ, ਤੁਹਾਡੀ ਡਾਕੂਮੈਂਟ ਫਾਈਲ ਤੋਂ ਪਤਾ ਲੱਗਿਆ। ਭਾਵੇਂ ਕਿ ਉਹਨੂੰ ਪਤਾ ਸੀ ਵੀ ਇਹ ਮਨੋਜ ਆ, ਉਹ ਭੁੱਲੀ ਨਹੀਂ ਸੀ ਉਹਨੂੰ। ਚਲੋ, ਉਸ ਤੋਂ ਬਾਅਦ ਉਹ ਕਹਿੰਦੀ ਕਿ ਇਹ ਜੋਬ ਤੁਹਾਡੇ ਲਈ ਆ, ਤੁਸੀਂ ਕੱਲ੍ਹ ਤੋਂ ਜੁਆਇਨ ਕਰ ਸਕਦੇ ਹੋ। ਉਹ ਕਹਿੰਦਾ, ਮੈਡਮ, ਤੁਸੀਂ ਮੇਰੇ ਡਾਕੂਮੈਂਟ ਨਹੀਂ ਚੈੱਕ ਕੀਤੇ, ਮੇਰੇ ਤੋਂ ਕੁਛ ਪੁੱਛਿਆ ਨਹੀਂ, ਤੁਸੀਂ ਐਂ ਕਿਵੇਂ ਕਹਿ ਤਾ ਕਿ ਇਹ ਜੋਬ ਮੇਰੇ ਲਈ ਆ? ਇਸ ਤੋਂ ਪਹਿਲਾਂ ਵੀ ਤਾਂ ਕਿੰਨੇ ਲੋਕ ਆ ਕੇ ਗਏ ਨੇ, ਤੁਸੀਂ ਮੈਨੂੰ ਸਿੱਧਾ ਇਹੀ ਕਹਿ ਤਾ ਵੀ ਤੁਸੀਂ ਸਿਲੈਕਟ ਹੋ। ਅਤੇ ਉਹ ਕਹਿੰਦੀ ਕਿ ਮੈਂ ਨਾ ਇਹਦੇ ਪਿੱਛੇ ਇੱਕ ਛੋਟੀ ਜਿਹੀ ਕਹਾਣੀ ਦੱਸਦੀ ਹਾਂ ਤੈਨੂੰ। 4 ਸਾਲ ਪਹਿਲਾਂ ਮੈਂ ਨਾ ਇੱਕ ਬੱਸ ਦੇ ਵਿੱਚ ਸਫ਼ਰ ਕਰ ਰਹੀ ਸੀ। ਅਸਲ ਦੇ ਵਿੱਚ ਮੈਂ ਆਪਣੀ ਨੌਕਰੀ ਤੋਂ, ਆਪਣੀ ਕੰਪਨੀ ਦੇ ਵਿੱਚੋਂ ਜਾ ਰਹੀ ਸੀ ਅਤੇ ਮੇਰਾ ਡਰਾਈਵਰ ਉਸ ਦਿਨ ਅਚਾਨਕ ਬਿਮਾਰ ਹੋ ਗਿਆ ਅਤੇ ਮੇਰੀ ਡਾਕਟਰ ਦੇ ਅਪੁਆਇੰਟਮੈਂਟ ਸੀ ਅਤੇ ਮੈਂ ਪ੍ਰੈਗਨੈਂਟ ਸੀ। ਮੈਨੂੰ ਬਾਏ ਬੱਸ ਜਾਣਾ ਪਿਆ। ਮੈਂ ਕਦੇ ਬੱਸ ਦੇ ਵਿੱਚ ਜਾਣ ਦੀ ਹਿਚਕਿਚਾਹਟ ਨਹੀਂ ਮੰਨੀ, ਪਰ ਉਸ ਦਿਨ ਜ਼ਿਆਦਾ ਗਰਮੀ ਸੀ, ਪ੍ਰੈਗਨੈਂਟ ਹੋਣ ਕਰਕੇ ਮੇਰੀ ਹਾਲਤ ਸੀ ਜਿਹੜੀ ਥੋੜ੍ਹੀ ਖਰਾਬ ਸੀ ਅਤੇ ਉਸ ਬੱਸ ਦੇ ਵਿੱਚ ਇੱਕ ਨੌਜਵਾਨ ਮੁੰਡਾ ਬੈਠਾ ਸੀ ਜਿਹੜਾ ਕਿ ਬੇਰੁਜ਼ਗਾਰ ਸੀ, ਗਰਮੀ ਦਾ ਥੱਕਿਆ ਹਾਰਿਆ ਟੁੱਟਿਆ ਹੋਇਆ ਸੀ ਅਤੇ ਉਹ ਨਾ ਮੈਨੂੰ ਆਪਣੀ ਸੀਟ ਛੱਡਦਾ। ਅਤੇ ਜਦੋਂ ਮੈਂ ਉਸ ਮੁੰਡੇ ਨਾਲ ਗੱਲ ਕਰਦੀ ਹਾਂ, ਉਸ ਮੁੰਡੇ ਨਾਲ ਗੱਲ ਕਰਕੇ ਮੈਨੂੰ ਬੜਾ ਸਕੂਨ ਮਿਲਦਾ। ਉਹ ਮੁੰਡਾ ਬੜਾ ਇਮਾਨਦਾਰ ਸੀ। ਉਹਨੇ ਮੈਨੂੰ ਆਪਣੀ ਯੋਗਤਾ ਵੀ ਦੱਸੀ, ਨਾਮ ਵੀ ਦੱਸਿਆ ਅਤੇ ਉਹ ਮੁੰਡਾ ਬੜਾ ਹੀ ਨੇਕ ਸੀ। ਮੈਂ ਤਾਂ ਇਹ ਕਹਿੰਦੀ ਹਾਂ ਕਿ ਕਿਸੇ ਦੀ ਡਾਕੂਮੈਂਟ ਫਾਈਲ ਦੇਖਣ ਤੋਂ ਪਹਿਲਾਂ ਜੇ ਸਾਨੂੰ ਇਹ ਪਤਾ ਕਿ ਇਨਸਾਨ ਇਮਾਨਦਾਰ ਆ, ਉਹਦੇ 'ਚ ਨੈਤਿਕ ਗੁਣ ਹੈਗੇ ਆ, ਤਾਂ ਉਹ ਜ਼ਰੂਰ ਜਿਹੜਾ ਇੱਕ ਚੰਗਾ ਇਨਸਾਨ ਹੋਊ ਅਤੇ ਚੰਗਾ ਇਨਸਾਨ ਆ ਜਿਹੜਾ ਉਹ ਕਿਤੇ ਵੀ ਹੈ ਨਾ ਜੋਬ ਕਰ ਸਕਦਾ। ਇਨਸਾਨੀਅਤ ਵੀ ਇਨਸਾਨ 'ਚ ਹੋਣੀ ਚਾਹੀਦੀ ਆ। ਦੂਜੀ ਰਹੀ ਗੱਲ, ਫਾਈਲ ਮੈਂ ਤੇਰੀ ਵੇਖ ਲਈ ਆ, ਤੇਰੇ ਮੈਂ ਪਰਸੈਂਟੇਜ ਵੇਖ ਲਿਆ, ਵਧੀਆ ਤੇਰੇ ਨੰਬਰ ਨੇ। ਅਤੇ ਨਾਲੇ ਮੈਂ ਤੈਨੂੰ ਹੋਰ ਗੱਲ ਦੱਸਾਂ, ਉਹ ਮੁੰਡਾ ਕੋਈ ਹੋਰ ਨਹੀਂ, ਉਹ ਮਨੋਜ ਤੁਸੀਂ ਸੀ। ਅਤੇ ਮਨੋਜ ਉਹ ਪੂਰੀ ਗੱਲ ਸੁਣਦੇ ਸੁਣਦੇ ਸਮਝ ਜਾਂਦਾ ਵੀ ਮੈਡਮ ਮੇਰੀ ਗੱਲ ਕਰ ਰਿਹਾ ਅਤੇ ਉਹ ਕਹਿੰਦਾ, ਮੈਡਮ, ਤੁਹਾਡਾ ਧੰਨਵਾਦ, ਤੁਸੀਂ ਮੈਨੂੰ ਹਜੇ ਤੱਕ ਯਾਦ ਕਰੀ ਬੈਠੇ ਹੋ। ਉਹ ਕਹਿੰਦੀ, ਮੈਂ ਕਿਵੇਂ ਨਾ ਯਾਦ ਕਰਾਂ? ਇੱਕ ਔਰਤ ਜਦੋਂ ਗਰਭਵਤੀ ਹੁੰਦੀ ਆ, ਕੌਣ ਉਹਦੇ ਨਾਲ ਕਿਹੋ ਜਿਹਾ ਵਿਵਹਾਰ ਕਰਦਾ, ਉਹ ਚੰਗੀ ਤਰ੍ਹਾਂ ਯਾਦ ਰੱਖਦੀ ਆ। ਤੂੰ ਮੈਨੂੰ ਸੀਟ ਛੱਡੀ, ਇਹ ਕੋਈ ਛੋਟੀ ਗੱਲ ਨਹੀਂ ਸੀ। ਉਸ ਟਾਈਮ ਮੇਰੇ ਲਈ ਸੀਟ ਲੈਣੀ ਕਿੰਨੀ ਜ਼ਰੂਰੀ ਸੀ ਅਤੇ ਇਹ ਮੈਨੂੰ ਪਤਾ ਸੀ ਵੀ ਹੋਰ ਕਿਸੇ ਨੇ ਕੋਈ ਤਰਸ ਨਹੀਂ ਕੀਤਾ, ਹੋਰ ਵੀ ਤਾਂ ਬਹੁਤ ਸਵਾਰੀਆਂ ਬੈਠੀਆਂ ਸੀ। ਕੋਈ ਇਹ ਨਹੀਂ ਕਿ ਚਲੋ ਉਹ ਪਬਲਿਕ ਟਰਾਂਸਪੋਰਟ ਸੀ, ਤੇਰੀ ਜ਼ਿੰਮੇਵਾਰੀ ਨਹੀਂ ਬਣਦੀ ਸੀ ਵੀ ਤੂੰ ਸੀਟ ਛੱਡੇ, ਪਰ ਤੂੰ ਸੀਟ ਛੱਡੀ ਕਿਉਂਕਿ ਤੇਰੇ 'ਚ ਇਨਸਾਨੀਅਤ ਸੀ, ਤੇਰੇ 'ਚ ਨੈਤਿਕ ਗੁਣ ਸੀ। ਅਤੇ ਉਸ ਤੋਂ ਬਾਅਦ ਮੈਨੂੰ ਤੇਰੇ ਨਾਲ ਗੱਲਬਾਤ ਕਰਕੇ ਵੀ ਪਤਾ ਲੱਗਿਆ ਵੀ ਤੈਨੂੰ ਨੌਕਰੀ ਦੀ ਲੋੜ ਆ। ਦੇਖੋ, ਉਸ ਦਿਨ ਮੈਂ ਤੈਨੂੰ ਇਹ ਕਿਹਾ ਸੀ ਕਿ ਮਿਹਨਤ ਕਰਦਾ ਰਹੀਂ। ਮੈਂ ਚਾਹੁੰਦੀ ਸੀ ਉਸ ਤੋਂ ਬਾਅਦ ਕਿ ਤੂੰ ਮੈਨੂੰ ਮਿਲੇ, ਪਰ ਉਸ ਦਿਨ ਗਲਤੀ ਇਹ ਹੋਈ ਕਿ ਨਾ ਮੈਂ ਤੇਰੇ ਤੋਂ ਨੰਬਰ ਲਿਆ ਅਤੇ ਨਾ ਹੀ ਤੂੰ ਮੇਰੇ ਤੋਂ ਨੰਬਰ ਲਿਆ। ਉਹ ਕਹਿੰਦਾ ਵੀ ਮੈਡਮ, ਮੈਂ ਹੈ ਨਾ ਚਲੋ ਆਪਣੀ ਬੱਸ ਦੇ ਵਿੱਚ ਜਿੰਨੀ ਵੀ ਵਾਰਤਾਲਾਪ ਹੋਈ, ਵੀ ਨੰਬਰ ਲੈਣ ਬਾਰੇ ਤਾਂ ਮੈਂ ਸੋਚਿਆ ਹੀ ਨਹੀਂ, ਪਰ ਤੁਹਾਡੀਆਂ ਦਿੱਤੀਆਂ ਦੁਆਵਾਂ ਨੇ ਮੈਨੂੰ ਐਨਰਜੀ ਜ਼ਰੂਰ ਦਿੱਤੀ।
ਅਤੇ ਉਸ ਤੋਂ ਬਾਅਦ ਮੈਂ ਜੋਬ ਵੀ ਕੀਤੀ, ਮੈਨੂੰ ਘੱਟ ਤਨਖਾਹ 'ਤੇ ਚਲੋ ਭਾਵੇਂ ਮਿਲੀ। ਅਤੇ ਅੱਜ ਜਦੋਂ ਮੈਂ ਐਡਵਰਟਾਈਜ਼ਮੈਂਟ ਪੜ੍ਹੀ ਤਾਂ ਮੇਰਾ ਮਨ ਖੁਸ਼ ਹੋਇਆ ਅਤੇ ਮੈਂ ਇਹੀ ਅਰਦਾਸਾਂ ਕਰਦਾ ਆਉਂਦਾ ਸੀ, ਚਲੋ ਮੇਰੀਆਂ ਅਰਦਾਸਾਂ ਨੂੰ ਬੂਰ ਪਿਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਉਹ ਕਹਿੰਦੀ, ਨਹੀਂ ਮਨੋਜ, ਧੰਨਵਾਦ ਵਾਲੀ ਗੱਲ ਨਹੀਂ, ਤੁਸੀਂ ਡਿਜ਼ਰਵ ਕਰਦੇ ਹੋ। ਮੇਰੀ ਕੰਪਨੀ ਦੇ ਵਿੱਚ ਜਿੰਨੇ ਵੀ EMPLOYEES ਨੇ, ਬਹੁਤ ਮਿਹਨਤੀ ਨੇ, ਬਹੁਤ ਇਮਾਨਦਾਰ ਨੇ। ਦੇਖ, ਇਹ ਜਿਹੜੀ ਮੈਨੇਜਰ ਦੀ ਪੋਸਟ ਸੀ, ਉਹਦੇ ਵਾਸਤੇ ਜੋ ਮੈਂ ਵਿੱਦਿਅਕ ਯੋਗਤਾ ਕਹੀ ਸੀ, ਤੂੰ ਉਹ ਪੂਰੀ ਕਰਦਾ, ਅਤੇ ਸਭ ਤੋਂ ਵੱਡੀ ਗੱਲ ਵੀ ਮੈਨੂੰ ਮੌਕਾ ਮਿਲਿਆ। ਤੈਨੂੰ ਪਤਾ, ਜਦੋਂ ਮੇਰੇ ਬੇਟੇ ਦਾ ਜਨਮ ਹੋਇਆ ਸੀ ਤਾਂ ਵੀ ਮੈਂ ਤੈਨੂੰ ਯਾਦ ਕੀਤਾ ਸੀ। ਅੱਜ ਮੇਰਾ ਬੇਟਾ 4 ਸਾਲ ਦਾ ਹੋ ਗਿਆ ਅਤੇ ਮੈਂ ਆਪਣੇ ਬੇਟੇ ਨੂੰ ਜ਼ਿਆਦਾਤਰ ਤੇਰੇ ਬਾਰੇ ਦੱਸਦੀ ਹਾਂ। ਮੈਨੂੰ ਤੇਰੇ ਬਾਰੇ ਕੁਛ ਨਹੀਂ ਪਤਾ ਸੀ, ਬਸ ਮੈਨੂੰ ਤੇਰਾ ਨਾਮ ਪਤਾ ਸੀ, ਪਰ ਮੈਂ ਦੱਸਦੀ ਜ਼ਰੂਰ ਰਹਿੰਦੀ ਹਾਂ ਕਿ ਪੁੱਤਰ, ਜਦੋਂ ਤੂੰ ਮੇਰੇ ਪੇਟ 'ਚ ਸੀ ਅਤੇ ਇੱਕ ਬਹੁਤ ਸਿਆਣੇ ਮੁੰਡੇ ਨੇ, ਅੰਕਲ ਨੇ ਤੇਰੀ ਮੰਮਾ ਦੀ ਮਦਦ ਕੀਤੀ ਸੀ। ਮੈਂ ਆਪਣੇ ਬੇਟੇ ਨੂੰ ਇਹੀ ਸਿਖਾਉਂਦੀ ਰਹਿੰਦੀ ਹਾਂ ਕਿ ਪੁੱਤਰ, ਵੱਡਾ ਹੋ ਕੇ ਤੂੰ ਵੀ ਇੱਕ ਵਧੀਆ ਇਨਸਾਨ ਬਣਨਾ। ਜੇ ਤੈਨੂੰ ਦੂਸਰੇ ਦਾ ਦੁੱਖ ਦੇਖ ਕੇ, ਦੂਸਰੇ ਦੀ ਤਕਲੀਫ ਦੇਖ ਕੇ ਤੈਨੂੰ ਇਹ ਮਹਿਸੂਸ ਹੋਊ ਕਿ ਹਾਂ, ਮੇਰੀ ਛੋਟੀ ਜਿਹੀ ਮਦਦ ਆ ਜਿਹੜੀ ਉਹ ਦੂਜੇ ਬੰਦੇ ਨੂੰ ਰਿਲੈਕਸ ਫੀਲ ਕਰਾ ਸਕਦੀ ਆ, ਅਤੇ ਮੈਨੂੰ ਪੁੱਤ ਇਹ ਗੱਲ ਦਾ ਮਾਣ ਹੋਊ ਕਿ ਮੈਂ ਤੇਰੀ ਪਰਵਰਿਸ਼ ਸਹੀ ਕੀਤੀ ਆ। ਮੈਂ ਆਪਣੇ ਬੱਚੇ ਨਾਲ ਇਹੀ ਗੱਲਾਂ ਕਰਦੀ ਹਾਂ, ਨਿੱਕੇ ਨਿੱਕੇ ਜਿਹੇ ਬੱਚੇ ਨਾਲ। ਅਤੇ ਚਲੋ ਭਾਈ, ਉਸ ਤੋਂ ਬਾਅਦ ਉਹ ਕਹਿੰਦਾ ਕਿ ਠੀਕ ਆ ਮੈਡਮ, ਧੰਨਵਾਦ, ਮੈਂ ਕੱਲ੍ਹ ਨੂੰ ਜੁਆਇਨ ਕਰੂੰ। ਅਗਲੇ ਦਿਨ ਆ ਕੇ ਮਨੋਜ ਆਪਣੀ ਜੋਬ ਆ ਜਿਹੜੀ ਉਹ ਜੁਆਇਨ ਕਰ ਲੈਂਦਾ ਅਤੇ ਉਹਨੂੰ 25,000 ਰੁਪਇਆ ਪਰ ਮੰਥ ਜਿਹੜੀ ਸੈਲਰੀ 'ਤੇ ਰੱਖਿਆ ਜਾਂਦਾ। 3-4 ਮਹੀਨਿਆਂ ਦੇ ਵਿੱਚ ਹੀ ਉਹਦੀ ਜਿਹੜੀ ਪੋਸਟ ਆ ਉਹ ਮੈਨੇਜਰ ਤੋਂ ਉੱਪਰ ਦੀ ਹੈ ਨਾ, ਉਹਨੂੰ ਮਤਲਬ ਪ੍ਰਮੋਟ ਕਰ ਦਿੱਤਾ ਜਾਂਦਾ ਉਹ ਤੋਂ, ਅਤੇ ਉਹਦੀ ਸੈਲਰੀ ਆ ਜਿਹੜੀ 35,000 ਕਰ ਦਿੱਤੀ ਜਾਂਦੀ ਆ। ਕਰਦੇ ਕਰਾਉਂਦੇ 2-3 ਸਾਲਾਂ ਦੇ ਵਿੱਚ ਉਹ ਉਸ ਕੰਪਨੀ ਦਾ ਸਭ ਤੋਂ ਵੱਡੀ ਪੋਸਟ ਉਹਨੂੰ ਮਿਲ ਜਾਂਦੀ ਆ। ਜੇ ਉਸ ਔਰਤ ਜਿਹੜੀ ਕਿ ਉਸ ਕੰਪਨੀ ਦੀ ਓਨਰ ਸੀ, ਮਾਲਕ ਸੀ, ਉਹ ਤੋਂ ਬਾਅਦ ਕੋਈ ਉਸ ਕੰਪਨੀ ਨੂੰ ਸੰਭਾਲਣ ਵਾਲਾ ਸੀ ਤਾਂ ਮਨੋਜ ਸੀ। ਮਨੋਜ ਦੀ ਇਮਾਨਦਾਰੀ ਅਤੇ ਉਹਦੇ ਚੰਗੇ ਸੁਭਾਅ ਨੇ ਸਾਰੇ EMPLOYEES ਨੂੰ ਕੀਲਿਆ, ਖਾਸ ਕਰਕੇ ਉਸ ਕੰਪਨੀ ਦੀ ਓਨਰ ਜੋਤੀ ਯਾਦਵ ਨੂੰ। ਉਹ ਜੋਤੀ ਯਾਦਵ ਜਿਹੜੀ ਨੇ ਇਹ ਇਨਸਾਨੀਅਤ ਦਿਖਾਈ। ਦੇਖੋ ਵੀ ਨਹੀਂ ਤਾਂ ਆਪਣੀ ਕੰਪਨੀ ਕਿਸੇ ਦੇ ਹਵਾਲੇ ਕਰਨ ਤੋਂ ਪਹਿਲਾਂ 100 ਇੰਟਰਵਿਊਜ਼ ਲਈਆਂ ਜਾਂਦੀਆਂ, 100 ਪਰਖੇ ਜਾਂਦੇ ਆ ਇਨਸਾਨ, ਕਿਉਂਕਿ ਹਰ ਇੱਕ ਨੂੰ ਆਪਣੇ ਕਾਰੋਬਾਰ ਨੂੰ ਚਲਾਉਣ ਦਾ ਫਿਕਰ ਹੁੰਦਾ। ਪਰ ਜੋਤੀ ਯਾਦਵ ਨੇ ਮਨੋਜ ਦੀ ਉਸ ਛੋਟੀ ਜਿਹੀ ਇਮਾਨਦਾਰੀ ਕਰਕੇ ਉਹਨੂੰ ਇੰਨੀ ਵੱਡੀ ਪੋਸਟ ਦਿੱਤੀ ਅਤੇ ਨਾਲ ਦੀ ਨਾਲ ਉਹਨੂੰ ਪ੍ਰਮੋਟ ਵੀ ਕਰਦੀ ਰਹੀ।
ਹੁਣ ਉਹੀ ਮਨੋਜ ਆਪਣੇ ਮਾਂ-ਬਾਪ ਨੂੰ ਵੀ ਪੈਸੇ ਭੇਜਦਾ, ਆਪਣਾ ਵੀ ਖਰਚਾ ਕੱਢਦਾ ਤੇ ਉਹਦੀ ਸੈਲਰੀ ਹੈ ਜਿਹੜੀ ਬਹੁਤ ਵਧੀਆ ਹੋ ਚੁੱਕੀ ਹੈ। ਤੇ ਫਿਰ ਜੋਤੀ ਯਾਦਵ ਆਪਣੇ ਬੇਟੇ ਨੂੰ ਇੱਥੇ ਲੈ ਕੇ ਆਉਂਦੀ ਕੰਪਨੀ 'ਚ ਕਦੇ-ਕਦੇ, ਫਿਰ ਉਹ ਮਨੋਜ ਨਾਲ ਮਿਲਾਉਂਦੀ। ਮਨੋਜ ਨੂੰ ਬਹੁਤ ਵਾਰ ਉਹਨੇ ਘਰ ਵੀ ਬੁਲਾਇਆ ਸੀ ਕਦੇ ਖਾਣੇ 'ਤੇ, ਕੋਈ ਵੀ ਉਹਨਾਂ ਦੇ ਛੋਟਾ ਮੋਟਾ ਫੰਕਸ਼ਨ ਹੁੰਦਾ, ਉਹਦੇ ਬੇਟੇ ਦਾ ਬਰਥਡੇ ਹੁੰਦਾ ਤਾਂ ਵੀ ਉਹ ਬੁਲਾਉਂਦੀ। ਹੁਣ ਮਨੋਜ ਤੇ ਜਿਹੜੀ ਜੋਤੀ ਯਾਦਵ ਹੁੰਦੀ, ਉਹਨਾਂ ਦੋਨਾਂ ਦੇ ਵਿੱਚ ਇੱਕ ਦੋਸਤੀ ਵਾਲਾ ਰਿਸ਼ਤਾ ਵੀ ਪਨਪ ਜਾਂਦਾ। ਉਹ ਆਪਣੇ ਹਸਬੈਂਡ ਨੂੰ ਵੀ ਮਨੋਜ ਬਾਰੇ ਦੱਸਦੀ ਤੇ ਮਨੋਜ ਦੇ ਮੰਮੀ ਪਾਪਾ ਨੂੰ ਉਹ ਸਪੈਸ਼ਲ ਮਿਲਦੀ ਆ ਬੁਲਾ ਕੇ ਉੱਥੇ ਮੁੰਬਈ ਦੇ ਵਿੱਚ। ਵਧੀਆ ਉਹਨਾਂ ਦਾ ਇੱਕ ਪਰਿਵਾਰਕ ਰਿਸ਼ਤਾ ਬਣ ਜਾਂਦਾ ਤੇ ਮਨੋਜ ਨੂੰ ਕਹਿੰਦੀ ਰਹਿੰਦੀ ਹੈ ਕਿ ਤੇਰੇ ਵਾਸਤੇ ਕੁੜੀ ਮੈਂ ਲੱਭੂ, ਤੇਰਾ ਵਿਆਹ ਮੈਂ ਕਰੂੰ। ਦੇਖੋ, ਕਿਸੇ ਇਨਸਾਨ ਦੀ ਇਨਸਾਨੀਅਤ, ਛੋਟੀ ਜਿਹੀ ਨੇਕੀ ਕਿਸੇ ਦੂਜੇ ਬੰਦੇ ਨੂੰ ਕਿੰਨਾ ਕੀਲ ਸਕਦੀ ਆ। ਭਾਵੇਂ ਕਿ ਇਹ ਕਹਾਣੀ ਕਾਲਪਨਿਕ ਕਹਾਣੀ ਆ, ਪਰ ਇਸ ਕਹਾਣੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਆ ਕਿ ਜੇ ਸਾਨੂੰ ਕਿਸੇ ਦੀ ਛੋਟੀ ਜਿਹੀ ਮਦਦ ਕਰਨ ਦਾ ਵੀ ਕਿਤੇ ਮੌਕਾ ਮਿਲੇ ਨਾ, ਤਾਂ ਸਾਨੂੰ ਕਦੇ ਵੀ ਟਾਲਣਾ ਨਹੀਂ ਚਾਹੀਦਾ, ਸਾਨੂੰ ਉਹਦੀ ਮਦਦ ਕਰਨੀ ਚਾਹੀਦੀ ਆ। ਸਾਡੀ ਛੋਟੀ ਜਿਹੀ ਕੀਤੀ ਨੇਕੀ, ਇਮਾਨਦਾਰੀ, ਮਦਦ ਕਿਸੇ ਦੂਜੇ ਇਨਸਾਨ ਨੂੰ ਕਿੰਨਾ ਰਿਲੈਕਸ ਫੀਲ ਕਰਾ ਸਕਦੀ ਆ, ਇਹ ਅਸੀਂ ਨਹੀਂ ਜਾਣਦੇ ਹੁੰਦੇ। ਹਾਂਜੀ ਦੋਸਤੋ, ਕੀ ਨੇ ਤੁਹਾਡੇ ਇਸ ਕਹਾਣੀ ਬਾਰੇ ਵਿਚਾਰ? ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਜੀ।